جیہڑی پوری ہیٹھاں تک چل جائے گی۔
ہاں جی، ہاں جی۔
ہے نا، آوے۔
چلو جی، ہاں صحیح گل، پھڑنا وی سوکھا ہو جو، ہے نا ایہنوں۔
ہاں۔
تے لو جی، مرچی وڑا ممی جی نے بنا کے ریڈی کرتا وا تے ہن آپاں ایہدا کردے آں ਟੇਸਟ۔ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਆਸ ਕਰਦੇ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ। ਤੇ ਇੱਧਰ ਮੰਮੀ ਜੀ ਕਹਿੰਦੇ ਆ ਕਿ ਮੈਂ ਕੋਈ ਇੱਕ ਰੈਸਪੀ ਬਣਾਉਣ ਲੱਗੀ ਆ ਵੱਖਰੀ ਜਿਹੀ, ਤੇ ਬਣਾ ਵਲੋਗ। ਤੇ ਮੈਂ ਆਖਿਆ ਚਲੋ ਬਣਾ ਲੈਨੇ ਆ ਤੇ ਵੇਖਦੇ ਆ। ਅੱਜ ਰੱਖੇ ਤੇ ਆਲੂ ਈ ਅੱਗੇ। ਤੇ ਕਿਹੜੀ ਚੀਜ਼ ਕਿਹੜੀ ਬਣਾਉਣ ਲੱਗੇ ਅੱਜ?
ਅੱਜ ਮੈਂ ਲੱਗੀ ਬਣਾਉਣ ਮਿਰਚੀ ਵੜਾ।
ਮਿਰਚੀ ਵੜਾ? ਅੱਛਾ।
ਮਿਰਚਾਂ ਵਾ ਨਾ ਨਾਲ।
ਅੱਛਾ, ਅੱਛਾ।
ਹਾਂ, ਮਿਰਚਾਂ ਨੂੰ ਮੈਂ ਧੋ ਲਿਆ ਵਾ।
ਹਾਂਜੀ।
ਤੇ ਧੋ ਕੇ ਮੈਂ ਕੱਟ ਕਰਕੇ ਤੇ ਬੀਜ ਸਾਰੇ ਵਿੱਚੋਂ ਕੱਢ ਲਏ। ਹੈ ਨਾ?
ਠੀਕ। ਅੱਛਾ, ਇਹ ਅਚਾਰ ਵਾਲੀਆਂ ਮਿਰਚਾਂ ਵਾ?
ਹਾਂ, ਅਚਾਰ ਵਾਲੀਆਂ ਮਿਰਚਾਂ।
<laughs> ਪਤਾ ਨਹੀਂ ਕੀ ਕੀ ਸੋਚਦੇ ਰਹਿੰਦੇ ਮੰਮੀ। ਅੱਛਾ, ਇਹਦੇ ਵਿੱਚ ਪਾਉਣੇ ਆ ਆਲੂ ਪੈਣਗੇ?
ਆਲੂ ਪੈਣੇ ਆ।
ਹਾਂ।
ਤੇ ਆਹ ਮੈਂ ਥੋੜ੍ਹਾ ਜਿਹਾ ਅਦਰਕ ਤੇ ਵਿੱਚ ਲਸਣ ਵਾ।
ਹਾਂਜੀ।
ਤੇ ਪਿਆਜ਼।
ਹਾਂਜੀ।
ਤੇ ਤੁਹਾਨੂੰ ਬਾਕੀ ਸਾਰਾ ਕੁਝ ਮੈਂ ਨਾਲ ਨਾਲ ਦੱਸੂੰਗੀ ਕਿੱਦਾਂ ਤੜਕਾ ਲਾਉਣਾ ਵਾ।
ਅੱਛਾ।
ਤੇ ਚਲੋ ਫਿਰ ਬਣਾਈਏ, ਹੈਂ।
ਚਲੋ ਜੀ, ਤੇ ਡਿਸ਼ ਵੱਖਰੀ ਜਿਹੀ ਬਣਨ ਲੱਗੀ ਅੱਜ, ਹੈਂ?
ਹਾਂ।
ਤੇ ਵੇਖੋ ਹੁਣ ਕਿੱਦਾਂ ਕਿੱਦਾਂ ਬਣਾਉਂਦੇ ਆ, ਨਾਲ ਨਾਲ ਤੁਹਾਨੂੰ ਵੀ ਦੱਸਾਂਗੇ। ਚਲੋ ਫਿਰ।
ਸਾਰਿਆਂ ਤੋਂ ਪਹਿਲਾਂ ਪਾਈਏ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ, ਹੈ ਨਾ?
ਕੜਾਹੀ ਦੇ ਵਿੱਚ।
ਤੜਕਾ ਲਾਉਂਦੇ ਆ ਨਾ ਥੋੜ੍ਹਾ ਜਿਹਾ ਤੇਲ ਪਾ ਕੇ।
ਅੱਛਾ, ਆਲੂਆਂ ਨੂੰ ਤੜਕਾ ਲੱਗੂਗਾ?
ਹਾਂ।
ਠੀਕ, ਠੀਕ।
ਤੇ ਫਿਰ ਸਵਾਦ ਬਣਨਗੇ।
ਹਾਂਜੀ।
ਹੈ ਨਾ?
ਹਾਂ, ਨਹੀਂ, ਬਿਲਕੁਲ। ਲਓ ਜੀ, ਅੱਜ ਬਣਨ ਲੱਗੀ ਆ ਮਿਰਚੀ ਵੜਾ।
ਹਾਂ।
ਤੇ ਦੱਸਿਓ ਕਮੈਂਟ ਕਰਕੇ ਜੇ ਕਿਸੇ ਨੇ ਬਣਾਇਆ ਵਾ, ਟਰਾਈ ਕੀਤਾ ਵਾ ਤੇ ਨਹੀਂ ਕੀਤਾ।
ਮੈਂ ਦੱਸ ਦਿੰਦੀ ਤੁਹਾਨੂੰ ਕਿ ਤੁਸੀਂ ਤੜਕੇ ਤੋਂ ਬਗੈਰ ਵੀ ਬਣਾ ਸਕਦੇ ਹੋ, ਹੈ ਨਾ? ਹਾਂਜੀ। ਤੇ ਪਰ ਮੈਂ ਪਾਉਣ ਲੱਗੀ ਇਹ ਚ ਅਦਰਕ ਤੇ ਲਸਣ, ਤੇ ਇਹ ਤੜਕੇ ਵਿੱਚ ਹੀ ਚੰਗਾ ਲੱਗਦਾ ਵਾ, ਹੈ ਨਾ? ਤੇ ਨਾਲੇ ਟੇਸਟੀ ਬਣਨਗੇ, ਹੈ ਨਾ? ਤੇ ਆਲੂਆਂ ਨੂੰ ਤੜਕਾ ਲਾ ਕੇ ਤੇ ਫਿਰ ਜਿਹੜੀ ਉਹਦੀ ਫਿਲਿੰਗ ਆ ਤੇ ਮਿਰਚ ਵਿੱਚ ਭਰ ਕੇ ਤੇ ਇਹਦੇ ਉੱਤੇ ਵੇਸਣ ਲਾ ਕੇ ਤੇ ਫਿਰ ਤਲਾਂਗੇ ਇਹਨੂੰ।
ਅੱਛਾ, ਨਹੀਂ, ਵੇਸਣ ਮਤਲਬ ਪਕੌੜਿਆਂ ਵਾਂਗੂ?
ਹਾਂ, ਪਕੌੜਿਆਂ ਵਾਂਗੂ ਤਲਾਂਗੇ।
ਅੱਛਾ, ਮਤਲਬ ਪਹਿਲਾਂ ਇਹਦੇ ਵਿੱਚ ਆਲੂ ਭਰਾਂਗੇ, ਫਿਰ ਉਸ ਤੋਂ ਬਾਅਦ ਵੇਸਣ ਦੇ ਵਿੱਚ ਜਿੱਦਾਂ ਪਕੌੜੇ ਕੱਢੀ ਦੇ, ਉਸ ਤਰ੍ਹਾਂ ਕਰਨਾ?
ਹਾਂ। ਹਾਂ, ਵੇਸਣ ਪਤਲਾ ਕਰਕੇ।
ਤੇ ਆਹ ਡੰਡੀਆਂ ਲਾਹੁਣੀਆਂ ਕਿ ਨਹੀਂ?
ਨਹੀਂ, ਇਦਾਂ ਹੀ।
ਅੱਛਾ, ਇਦਾਂ ਹੀ।
ਡੋਬਣੀ ਤੇ ਇਦਾਂ ਹੀ ਆ ਨਾ ਵਿੱਚ ਉਹਦੇ।
ਠੀਕ ਠਾਕ, ਇਹ ਵੀ ਹੈ।
ٹھیک ہے۔
ਚਲੋ ਜੀ, ਫਿਰ ਵੇਖਦੇ ਆਂ ਕਿਵੇਂ ਦੀ ਆ, ਟੇਸਟ ਇਹਦਾ ਕਿਵੇਂ ਦਾ ਬਣਦਾ ਵਾ, ਠੀਕ ਆ।
ਸਾਡਾ ਤੇਲ ਹੋ ਗਿਆ ਵਾ। ਤੇ ਇਹਦੇ ਵਿੱਚ ਜੀਰਾ ਤੇ ਸੁੱਕਾ ਧਨੀਆ।
ਚਲੋ ਜੀ।
ਤੇ ਨਾਲ ਹੀ ਪਾ ਦਾਂਗੇ ਲਸਣ ਤੇ ਅਦਰਕ।
ਅੱਛਾ, ਮਤਲਬ ਇਹਨਾਂ ਕਰਕੇ ਤੜਕਾ ਲਾਉਣਾ, ਹੈ ਨਾ?
ਹਾਂ।
ਹਾਂ। ਅੱਛਾ, ਜੇ ਤੜਕਾ ਨਹੀਂ ਲਾਉਣਾ ਫਿਰ ਇਹ ਨਹੀਂ ਪਾਉਣੇ?
ਫਿਰ ਇਹ ਨਹੀਂ ਪਾਉਣੇ।
ਠੀਕ ਆ, ਫਿਰ ਸਿੰਪਲ ਪਿਆਜ਼ ਪਾ ਲਓ।
ਹਾਂ।
ਹੈ ਨਾ?
ਹੋਰ।
ਪਰ ਨਹੀਂ ਯਾਰ, ਵਾਕਿਆ ਤੜਕਾ ਲੱਗਣਾ ਵਾ ਤੇ ਫੇਰ ਹੀ ਸਵਾਦ ਬਣਨਗੇ।
ਤੇ ਜਿਹੜਾ ਅਦਰਕ ਲਸਣ ਆ ਨਾ, ਇਹਦਾ ਜਿਹੜਾ ਟੇਸਟ ਉਹ ਵੱਖਰਾ ਹੀ ਹੁੰਦਾ ਵਾ।
ਅੱਛਾ।
ਹਾਂ।
ਅੱਛਾ, ਇੱਧਰ ਇਹਨਾਂ ਨੂੰ ਮੈਸ਼ ਕਰ ਲਿਆ, ਹੈ ਨਾ?
ਹਾਂ।
ਜੀ।
ਬਸ ਸਾਡਾ ਲਸਣ ਅਦਰਕ ਹੋ ਗਿਆ ਵਾ।
ਅੱਜ ਕਿਤੇ ਕੋਈ ਵੱਖਰੀ ਜਿਹੀ ਡਿਸ਼ ਖਾਣ ਨੂੰ ਮਿਲੂਗੀ। ਕਿੰਨਾ ਟਾਈਮ ਹੋ ਗਿਆ ਇਹ ਕੋਈ ਬਣਾਈ ਨਹੀਂ।
ਪਾਉਣੇ ਅਸੀਂ ਮਸਾਲੇ।
ਅੱਛਾ।
ਵਿੱਚ ਪਾਵਾਂਗੇ ਅਸੀਂ ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹਾ ਜਿਹਾ ਮਸਾਲਾ।
ਅੱਛਾ, ਨਮਕ, ਹਲਦੀ ਤੇ ਮਸਾਲਾ, ਹੈ ਨਾ?
ਹਾਂ, ਤੇ ਥੋੜ੍ਹਾ ਜਿਹਾ ਪਾਵਾਂਗੇ ਅਸੀਂ ਸੁੱਕਾ ਧਨੀਆ।
ਅੱਛਾ।
ਸੁੱਕਾ ਧਨੀਆ।
ਲਓ ਜੀ।
ਤੇ ਫਿਰ ਬਾਅਦ ਵਿੱਚ ਪਾ ਦਾਂਗੇ ਅਸੀਂ ਆਲੂ ਤੇ ਜਿਹੜੇ ਪਿਆਜ਼ ਵਾ, ਉਹ ਲਾਸਟ ਤੇ ਪਾਉਣੇ ਆ।
ਆਲੂ। ਇਹ ਤੜਕਾ ਤੇ ਬੜੀ ਛੇਤੀ ਲੱਗਾ ਫਿਰ।
ਹਾਂ।
ਅੱਛਾ, ਪਿਆਜ਼ ਬਾਅਦ ਵਿੱਚ ਪਾਉਣੇ ਆ?
ਕਿਉਂਕਿ ਇਹਦਾ ਫਿਰ ਉਹ ਢਿੱਲੇ ਜਿਹੇ ਪੈ ਜਾਣੇ ਆ ਨਾ। ਏਦਾਂ ਫਿਰ ਜਿਹੜੇ ਕਰੰਚੀ ਜਿਹੇ ਰਹਿਣਗੇ ਨਾ।
ٹھیک آ۔ ਬੱਤੀ ਜਗਾਈ ਨਹੀਂ آپاں۔ ਚਲੋ ਜੀ। ਲੈ ਜੀ। ਲਓ ਜੀ, ਤੜਕਾ ਤੇ ਲੱਗ ਗਿਆ ਵਾ ਆਲੂਆਂ ਨੂੰ। ਤੇ ਨਮਕ ਨੁਮਕ ਪਾ ਤਾ ਹਨਾ, ਹੁਣੇ ਪਾਇਆ?
ਨਮਕ ਪਾ ਤਾ।
ਇਹ ਇਦਾਂ ਹੀ ਵੇਖਣ ਨੂੰ ਬੜੇ ਸੋਹਣੇ ਲੱਗਣ ਡਏ।
ਤੇ ਮਿਰਚਾਂ ਮੈਂ ਥੋੜ੍ਹੀਆਂ ਪਾਉਂਗੀ। ਤੇ ਮਿਰਚਾਂ ਤਾਂ ਕਰਕੇ ਇਹਦੇ ਵਿੱਚ ਵੀ ਮਿਰਚ ਹੁੰਦੀ ਹੈ ਥੋੜ੍ਹੀ ਬਹੁਤੀ।
ਅੱਛਾ, ਇਹ ਮਿਰਚ 'ਚ ਵੀ ਮਿਰਚ ਆ।
ਹਾਂ, ਤੇ ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਪਿਆਜ਼।
ਅੱਛਾ, ਲਓ ਜੀ, ਪਿਆਜ਼ ਲਾਸਟ ਤੇ ਪੈਣੇ ਸਾਰਿਆਂ ਨੂੰ।
ਹਾਂ, ਪਿਆਜ਼ ਪਾਉਣਾ ਲਾਸਟ ਤੇ।
ਜੇ ਤੁਸੀਂ ਵੀ ਟਰਾਈ ਕਰੋਗੇ ਤੇ ਸਾਨੂੰ ਦੱਸਿਓ, ਨਾਲੇ ਪਿਆਜ਼ ਲਾਸਟ ਤੇ ਪੈਣੇ ਜੇ, ਹਨਾ?
ਹਾਂ।
ਤੜਕਾ ਵੀ ਲਾ ਹੀ ਲਿਓ।
ਤੇ ਗੈਸ ਅਸੀਂ ਕਰਤਾ ਬੰਦ।
ਨਹੀਂ ਕੀਤਾ ਮੰਮੀ ਅਜੇ।
ਹੈਂ?
ਨਹੀਂ ਕੀਤਾ।
ਨਹੀਂ, ਕਰ ਦੇਣਾ ਵਾ ਮਤਲਬ। ਅੱਛਾ। ਹਾਂ। ਤੇ ਅਸੀਂ ਹੁਣ ਇਹਦੇ ਵਿੱਚ ਅੱਧਾ ਨਿਚੋੜਾਂਗੇ ਨਿੰਬੂ।
ਅੱਛਾ।
ਨਿੰਬੂ ਦਾ ਟੇਸਟ ਬਹੁਤ ਵਧੀਆ ਹੁੰਦਾ ਇਹ 'ਚ।
ٹھیک آ۔ اچھا، ਨਿੰਬੂ ਨਿਚੋੜਨਾ ہے۔
ਹਾਂ।
ਵਾਹ ਮੰਮੀ ਜੀ, ਇਹ ਮੈਨੂੰ ਲੱਗਦਾ ਇਸ ਤਰ੍ਹਾਂ ਹੀ ਟੇਸਟ ਬਣ ਗਏ ਹੋਣੇ ਆ, ਹੈ ਕਿ ਨਹੀਂ?
ਬਹੁਤ ਸਵਾਦ ਬਣਨੇ।
ਚਲੋ ਜੀ, ਇੱਧਰ ਆਪਣਾ ਮਸਾਲਾ ਤਿਆਰ ਹੋ ਗਿਆ ਵਾ।
ਤੇ ਮਸਾਲਾ ਅਸੀਂ ਇਸ ਪਲੇਟ 'ਚ ਕੱਢ ਲਾਂਗੇ, ਠੰਡਾ ਹੋ ਜਾਊਗਾ ਨਾਲੇ, ਹਨਾ?
ਇਹਨਾਂ ਦੀ ਫਿਲਿੰਗ। ਹਾਂਜੀ, ਹਾਂਜੀ। ਕੜਾਹੀ ਨੂੰ ਸਾਫ਼ ਕਰਕੇ ਫੇਰ ਵਿੱਚ ਪਾ ਤਾ ਤੇਲ, ਕਿਉਂਕਿ ਇਹਨਾਂ ਨੂੰ ਪਕੌੜਿਆਂ ਵਾਂਗੂ ਤਲਣਾ ਵਾ। ਤੇ ਇੱਧਰ ਆਪਣਾ ਵੇਸਣ ਵੀ ਪਾ ਲਿਆ ਵਾ, ਇਹ ਵੀ ਤਿਆਰ ਹੋ ਗਿਆ। ਤੇ ਇੱਧਰ ਆਲੂ ਅਸੀਂ ਸਭ ਤੋਂ ਪਹਿਲਾਂ ਕਰ ਲਏ, ਹਨਾ?
ਹਾਂ।
ਤੇ ਚਲੋ ਫਿਰ ਹੁਣ ਮਿੰਟੋ ਮਿੰਟ ਕਰ ਦੋ ਤੇ ਰੁਕਿਆ ਨਹੀਂ ਜਾਣ ਡਿਆ। <laughs> ਹੈਂ ਮੰਮੀ?
ਤੇ ਇਹਦੇ ਵਿੱਚ ਪਾਉਣੇ ਆ ਮਸਾਲੇ। ਅੱਛਾ। ਥੋੜ੍ਹਾ ਜਿਹਾ ਪਾਵਾਂਗੇ ਨਮਕ, ਕਿਉਂਕਿ ਨਮਕ ਉਹਦੇ ਵਿੱਚ ਵੀ ਪਾਇਆ ਨਾ।
ਹਾਂਜੀ।
ਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ।
ਨਮਕ, ਹਲਦੀ।
ਤੇ ਥੋੜ੍ਹੀ ਜਿਹੀ ਪਾਵਾਂਗੇ ਮਿਰਚ, ਕਿਉਂਕਿ ਮਿਰਚ ਉਹਦੇ ਵਿੱਚ ਵੀ ਹੈਗੀ ਏ ਥੋੜ੍ਹੀ ਬਹੁਤੀ, ਹਨਾ? ਤੇ ਅਸੀਂ ਇਹਦੇ ਵਿੱਚ ਨਹੀਂ ਨਾ ਪਾਈ, ਮੈਂ ਇਹ 'ਚ ਪਾ ਲਈ ਹੁਣ।
ٹھیک آ جی۔
ਤੇ ਇਹਨੂੰ ਅਸੀਂ ਮਿਲਾ ਲਾਂਗੇ।
ਮਿਲਾ ਲਓ ਇਹਨੂੰ।
ਕਈ ਜਵੈਣ ਵੀ ਪਾ ਲੈਂਦੇ ਵਿੱਚ, ਪਰ ਅਮਨ ਬਬਲੂ ਹੋਣੀ ਖਾਂਦੇ ਨਹੀਂ ਜਵੈਣ।
ਨਹੀਂ, ਮੈਂ ਖਾ ਲੈਨਾ ਵਾਂ, ਪਰ ਇਹ ਆ ਕਿ ਇਹਨਾਂ ਵਿੱਚ ਨਹੀਂ ਚੰਗੀ ਲੱਗਣੀ, ਪਕੌੜਿਆਂ 'ਚ ਚੰਗੀ ਲੱਗਦੀ।
ਨਹੀਂ, ਇਹਦੇ ਉੱਪਰ ਲਾਉਣੀ, ਇਹਦੇ ਵਿੱਚ ਪਾਉਣੀ ਹੈ ਨਾ।
ਆਹੋ, ਉਹੀ।
ਬੇਸਣ 'ਚ, ਹਾਂ।
ਪਾ ਲਓ ਜੇ ਪਾਉਣੀ ਤੇ ਨਹੀਂ।
ਨਹੀਂ, ਰਹਿਣ ਦੇ।
ਚਲੋ ٹھیک۔
ਫਿਰ ਅਮਨ ਨੇ ਨਹੀਂ ਨਾ ਖਾਣੇ।
ਹਾਂ, ਚਲੋ ਜੀ। ਅੱਛਾ, ਆਹ ਵੀ ਪੈਣੇ ਆ ਚਿੱਲੀ ਫਲੇਕਸ?
ਹਾਂ।
ਤੇ ਉਹ ਕੀ ਆ, ਓਰੀਗੈਨੋ?
ਹਾਂ, ਥੋੜ੍ਹੀ ਜਿਹੀ ਉਹ ਪਾ ਲੈਨੇ, ਥੋੜ੍ਹੀ ਜਿਹੀ ਇਹ ਪਾ ਲੈਨੇ, ਹਨਾ?
ਤੇ ਇਹ ਇਹਨਾਂ ਵਿੱਚ ਨਹੀਂ ਮੰਮੀ ਜੀ ਇੰਨੀ ਮਿਰਚ ਹੁੰਦੀ।
ਕਲਰ ਜਿਹੜਾ ਵਧੀਆ ਹੁੰਦਾ ਨਾ ਇਹਦਾ।
ਇਹਨਾਂ ਵਿੱਚ ਨਹੀਂ ਇੰਨੀ ਮਿਰਚ, ਓਰੀਗੈਨੋ ਪਾ ਲਓ, ਇਹ ਵਧੀਆ ਚੀਜ਼ ਆ ਆਹ ਵਾਲੀ।
ਹਾਂ।
ਚਲੋ ਜੀ।
ਬਸ।
ਹਾਂ, ਲਓ ਜੀ, ਇੱਧਰ ਆਪਣਾ ਵੇਸਣ ਵੀ ਘੁਲ ਗਿਆ ਹੈ।
ਹਾਂ।
ਹੁਣ ਇੱਧਰ ਮੰਮੀ ਜੀ ਨੇ ਵੱਖਰਾ ਹੀ ਲਾ ਲਿਆ ਵਾ ਤਰੀਕਾ, ਇੱਧਰ ਗਲਾਸ ਦੇ ਵਿੱਚ ਪਾ ਲਿਆ ਵੇਸਣ। ਕਹਿੰਦੇ ਆ ਇਹਦੇ ਵਿੱਚ ਨਾ, ਇਹ ਮਿਰਚਾਂ ਦੀਆਂ ਪੂਛਾਂ ਤੋਂ ਫੜ ਫੜ ਕੇ ਇਹਦੇ ਵਿੱਚ ਪਾ ਕੇ ਤੇ ਸਿੱਧਾ ਹੀ ਤੇਲ ਦੇ ਵਿੱਚ, ਹੈਂ।
ਹੋਰ।
ਤੇ ਇੱਧਰ ਹੁਣ ਫਾਈਨਲੀ ਫਿਲਿੰਗ ਕਰਨੀ ਸਟਾਰਟ ਕਰਤੀ ਆ ਤੇ ਅੱਛਾ, ਇਸ ਤਰੀਕੇ ਨਾਲ ਕਰਨੀ ਹੈ ਫਿਲਿੰਗ।
ਹਾਂ, ਏਦਾਂ ਪੂਰੇ ਭਰਨੇ ਆ, ਹਨਾ।
ٹھیک آ۔ ਅੱਛਾ, ਉਸ ਤੋਂ ਬਾਅਦ ਇਹਨੂੰ ایہدے وچ پاؤنا، ہے نا؟
ਹਾਂ।
ਲਓ ਜੀ, ਇਹਦਾ ਟੇਸਟ ਹੁਣ ਤੁਹਾਨੂੰ ਕਰਕੇ ਦੱਸਾਂਗੇ ਕਿਵੇਂ ਦਾ ਵਾ, ٹھیک آ۔
ਤੇ ਸਾਰੀਆਂ ਪਹਿਲਾਂ ਭਰ ਲਈਏ اک واری، ਹਨਾ।
ਚਲੋ ਜੀ, ਭਰ ਲਓ ਫਿਰ ਸਾਰੀਆਂ ਇੱਕ ਵਾਰੀ। ਤੇ ਬਾਕੀ ਤੁਸੀਂ ਸਾਰੇ ਜਾਣੇ ਜ਼ਰੂਰ ਦੱਸਿਓ ਜੇ ਕਿਸੇ ਨੇ ਇਹ ਟਰਾਈ ਕੀਤੀ ਹੋਊਗੀ, ਹਨਾ, ਤੇ ਜੇ ਨਹੀਂ ਕੀਤੀ ਤੇ ਜ਼ਰੂਰ ਕਰਿਓ। ਤੇ ਮੰਮੀ ਜੀ ਤੇ ਕਹਿੰਦੇ ਆ ਬਹੁਤ ਟੇਸਟ ਬਣਦੇ ਆ, ਬਾਕੀ ਨਾ ਤੇ ਮੈਂ ਖਾਧੇ ਅਜੇ ਤੱਕ ਤੇ ਨਾ ਮੰਮੀ ਜੀ ਨੇ। ਇਹ ਤੁਹਾਨੂੰ ਹੁਣ ਅਸੀਂ ਟੇਸਟ ਇਹਦਾ ਦੱਸਣਾ ਅਜੇ ਖਾ ਕੇ ਵੀ ਕਿਵੇਂ ਦੇ ਆ, ਠੀਕ ਆ। ਤੇ ਬਾਕੀ ਬਸ ਹੁਣ ਫਿਲਿੰਗ ਕਰ ਲਈਏ ਸਾਰਿਆਂ ਦੀ। ਜਦੋਂ ਹੁੰਦੀ ਆ ਫਿਲਿੰਗ, ਫਿਰ ਇਹਨਾਂ ਨੂੰ ਆਪਾਂ ਫਰਾਈ ਕਰਨਾ ਵਾ।
ਹਾਂ, ਫਿਰ ਇਕੱਠੇ ਫਰਾਈ
ਤੇ ਇਕੱਠੇ ਫਰਾਈ ਕਰਕੇ ਤੇ ਤੁਹਾਨੂੰ ਟੇਸਟ ਵੀ ਦੱਸਾਂਗੇ। ਨਾਲ ਇੱਧਰ ਲਿਆਂਦੀ ਆ ਆਪਾਂ ਟਮਾਟੋ ਸੌਸ, ٹھیک ਆ, ਤੇ ਫਿਰ ਤੁਹਾਨੂੰ ਇਹਦਾ ਟੇਸਟ ਦੱਸਾਂਗੇ ਕਿਵੇਂ ਦਾ ਵਾ, ਠੀਕ ਆ। ਇਹ ਉੱਪਰ ਵੀ ਆਲੂ ਲਾਉਣ ਡੇ ਆ?
ਇਹ ਉੱਪਰ ਲਾਵਾਂਗੇ ਤਾਂ ਹੀ ਤੇ ਵੇਸਣ ਖਲੋਣਾ ਫਿਰ।
ਅੱਛਾ, ਹਾਂ, ਇਹ ਵੀ ਗੱਲ ਹੈਗੀ।
ਨਾ ਵੇਸਣ ਨਹੀਂ ਨਾ ਖਲੋਣਾ। ਪਤਲੇ ਪਤਲੇ ਲਾ ਲਾਂਗੇ ਨਾ।
ਸਹੀ ਗੱਲ ਆ।
ਏਦਾਂ ਸਾਰੀਆਂ ਤੇ
ਚਲੋ ਜੀ, ਇੱਧਰ ਆਲੂ ਲਾ ਲਏ ਮਿਰਚਾਂ ਦੇ ਉੱਪਰ ਵੀ।
ਦੋਵਾਂ ਨੂੰ ਲਾ ਲਏ ਆ।
ਮਿਰਚਾਂ ਨੂੰ ਲੁਕੋ ਲੈਣਾ ਵਾ।
ਤੇ ਹੁਣ ਤੀਜੇ ਨੂੰ ਲਾ ਲਈਏ, ਹਨਾ।
ਹਾਂਜੀ।
ਏਦਾਂ ਸਾਰਿਆਂ ਨੂੰ ਲਾ ਲਾਂਗੇ।
ਸਹੀ ਗੱਲ, ਵੇਸਣ ਫੇਰ ਹੀ ਖਲੋਣਾ, ਹਨਾ?
ਹਾਂ।
ਨਹੀਂ ਤੇ ਏਦਾਂ ਤਿਲਕ ਜਾਣਾ ਵਾ। ਚੱਲ ਜ਼ਿਆਦਾ ਮੋਟੇ ਨਾ ਲਾਇਓ, ਹੋਰ ਤਰ੍ਹਾਂ ਦੇ ਲੱਗੀ ਜਾਂਦੇ।
ਪਤਲੇ ਪਤਲੇ ਜੇ।
ਮੋਟੂ ਮੋਟੂ ਪਕੌੜੇ ਜੇ।
ਖਾਣ 'ਚ ਵੀ ਸਵਾਦ ਲੱਗਣੇ ਕਿ ਨਹੀਂ?
ਹਾਂ, ਸਹੀ ਗੱਲ ਆ।
ਜੇ ਏਦਾਂ ਕਰਾਂਗੇ ਤੇ, ਹਨਾ।
ਹਾਂ, ਚਲੋ ਫਿਰ ਸਾਰੇ ਜਣੇ ਜ਼ਰੂਰ ਟਰਾਈ ਕਰਿਓ, ਠੀਕ ਆ। ਬਾਕੀ ਤੁਹਾਨੂੰ ਟੇਸਟ ਕਰਕੇ ਜੇ ਦੱਸਦੇ ਆ, ਜੇ ਚੰਗਾ ਲੱਗੂ ਚੰਗਾ ਦੱਸਾਂਗੇ, ਨਹੀਂ ਲੱਗੂਗਾ ਨਹੀਂ ਦੱਸਾਂਗੇ, ਹੈ ਨਾ ਮੰਮੀ?
ਠੀਕ ਆ।
ਬਾਕੀ ਮੰਮੀ ਜੀ ਦਾ ਫਰਜ਼ ਹੀ ਬਣਾਉਣਾ ਤੇ ਮੰਮੀ ਜੀ ਨੇ ਬਣਾ ਦਿੱਤੀ ਆ, ਤੇ ਬਾਕੀ ਹੁਣ ਅਸੀਂ ਟੇਸਟ ਕਰਕੇ ਜੇ ਵੇਖਣਾ, ਕਿਉਂਕਿ ਅਸੀਂ ਵੀ ਅਜੇ ਫਸਟ ਟਾਈਮ ਟਰਾਈ ਕਰਨੀ ਆ ਨਾ, ਆਪਾਂ ਵੀ ਨਹੀਂ ਕਦੀ ਖਾ ਕੇ ਵੇਖੇ। ਤੇ ਬਾਕੀ ਇੱਧਰ ਤੇਲ ਆਪਣਾ ਪੂਰਾ ਗਰਮ ਆ ਤੇ ਇੱਧਰ ਆ ਵੀ ਰੈਡੀ ਆ ਆਪਣਾ ਵੇਸਣ ਜਿਹਦੇ ਵਿੱਚ ਡੁਬੋਣੇ ਆ, ਹਨਾ।
ਹਾਂ।
ਚਲੋ ਫਿਰ ਮੰਮੀ ਜੀ, ਕਰ ਲਓ।
ਤੇ ਬਸ ਇਹੋ ਰਹਿ ਗਿਆ।
ਪੂਰੇ ਪੂਰੇ ਆਲੂ ਹੋਏ ਈ ਓ, ਹੈਂ?
ਹਾਂ।
ਹੈ ਨਾ ਮੰਮੀ?
ਮਿਰਚਾਂ ਦੇ ਹਿਸਾਬ ਨਾਲ ਮੈਂ ਕਿਹਾ ਚੱਲ ਪੰਜ ਆਲੂ ਸੀ ਤੇ ਪੰਜ ਪੂਰੇ ਪੂਰੇ ਹੋਏ।
ਇਹਦੇ ਵਿੱਚ ਨਾਲ ਹੀ ਡੁਬੋ ਡੁਬੋ ਕੇ ਤੇ ਨਾਲ ਹੀ ਪਾਈ ਜਾਇਓ।
ਹਾਂ।
<laughs> ਵੇਸਣ ਵੇਖੋ ਅਸੀਂ ਕਾਹਦੇ ਚ ਪਾਇਆ।
ਇਹਦੇ 'ਚ ਇਹ ਆ ਨਾ, ਵੇਸਣ ਮਤਲਬ ਕਿ ਨਾਲ ਏਦਾਂ ਮਿਰਚ ਜਿਹੜੀ ਪੂਰੀ ਹੇਠਾਂ ਤੱਕ ਚਲ ਜਾਏਗੀ।
ਹਾਂਜੀ। ਹਾਂਜੀ, ਹਾਂਜੀ।
ਹਨਾ, ਆਵੇ।
ਚਲੋ ਜੀ, ਹਾਂ, ਸਹੀ ਗੱਲ, ਫੜਨਾ ਵੀ ਸੌਖਾ ਹੋ ਜੂ, ਹਨਾ ਇਹਨੂੰ?
ਹਾਂ।
ਹਾਂ, ਹਾਂ।
ਠੀਕ ਹੈ।
ਹਾਂ। ਚਲੋ ਜੀ, ਇਹ ਕੀ ਹੋ ਗਿਆ? ਅੱਛਾ, ਆ ਗਈ ਆ ਬਾਹਰ, ਮੈਂ ਅਰੇ ਅੱਧੀ ਥੱਲੇ ਰਹਿ ਗਈ।
ਏਦਾਂ ਹੀ ਪਾਈ ਜਾਵਾਂਗੇ
ਲਓ ਜੀ, ਏਦਾਂ ਹੀ ਕਰ ਕਰਕੇ ਆਪਾਂ ਤੇ ਪਕੌੜੇ ਕੱਢਣੇ ਆ ਹੁਣ। ਇੱਕ ਪਕੌੜਾ ਪਾ ਤਾ ਜੀ, ਇੱਕ।
ਬਹੁਤਾ ਜਿਹੜਾ ਤੇਲ ਵਾ ਨਾ, ਇਹ ਵੀ ਨਹੀਂ ਸਾੜਨਾ, ਕਿਉਂਕਿ ਜੇ ਬਹੁਤਾ ਤੇਲ ਗਰਮ ਹੋਵੇਗਾ ਨਾ, ਫਿਰ ਉੱਪਰਲਾ ਉੱਪਰਲਾ ਛੇਤੀ ਜਰਾ ਕੁ ਹੋ ਜਾਣਾ ਨਾ।
ਅੱਛਾ।
ਕਾਲਾ ਕਾਲਾ ਹੋ ਜਾਣਾ।
ਇਹ ਵੀ ਚੀਜ਼ ਹੈਗੀ ਆ।
ਹਾਂ, ਇਹ ਚੰਗੀ ਤਰ੍ਹਾਂ ਅੰਦਰ ਤੱਕ ਪੱਕੂਗਾ।
ਠੀਕ ਆ ਜੀ। ਲਓ ਜੀ, ਪੰਜੇ ਪੈ ਜਾਣਗੀਆਂ?
ਤਿੰਨ ਤੇ ਪੈਣਗੀਆਂ ਇਹਨਾਂ, ਦੋ ਫੇਰ ਕਰ ਲਾਂਗੇ।
ਮੋਟੀਆਂ ਨਾ ਹੋ ਗਈਆਂ ਹਨਾ।
ਹਾਂ।
ਚਲੋ ਜੀ, ਵੇਸਣ ਹੀ ਬੜਾ ਖੜਨ ਡੀਆਂ ਮੰਮੀ ਇਹ, ਹਨਾ?
ਹਾਂ।
ਕਿ ਨਹੀਂ?
ਵੇਸਣ ਤੇ ਫੇਰ ਲੱਗਣਾ ਹੀ ਆ ਨਾ।
ਲਓ ਜੀ, ਇੱਧਰ ਪਾ ਤੀਆਂ ਵਾ। ਹੁਣ ਇਹ ਜਦੋਂ ਬਣ ਕੇ ਬਾਹਰ ਆਉਂਦੀਆਂ, ਫੇਰ ਤੁਹਾਨੂੰ ਦੱਸਦੇ, ਨਾਲੇ ਟੇਸਟ ਕਰਾਉਨੇ ਆ।
ਤੇ ਬਾਕੀ ਸਾਰੇ ਜਣੇ ਕਮੈਂਟ ਕਰ ਕੇ ਦੱਸਿਓ, ਠੀਕ ਆ, ਕਿ ਕਿਵੇਂ ਦਾ ਲੱਗਾ ਤੁਹਾਨੂੰ ਕਨਸੈਪਟ। ਜੇ ਤੁਸੀਂ ਪਹਿਲਾਂ ਕਿਤੇ ਵੇਖਿਆ ਵਾ ਜਾਂ ਬਣਾਇਆ ਵਾ ਤੇ ਉਹ ਵੀ ਸਾਨੂੰ ਜ਼ਰੂਰ ਦੱਸਿਓ, ਤੇ ਜੇ ਨਹੀਂ ਬਣਾਇਆ ਤੇ ਫਿਰ ਹਨਾ ਮੰਮੀ ਜੀ, ਜ਼ਰੂਰ ਬਣਾਇਓ।
ਬਣਾ ਕੇ ਤੇ ਫਿਰ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੇ ਬਣੇ ਆ, ਹਨਾ?
ਹਾਂਜੀ, ਬਿਲਕੁਲ। ਇੱਧਰ ਆਪਾਂ ਸੌਸ ਪਾ ਲਈਏ ਕੌਲੀ ਦੇ ਵਿੱਚ, ਠੀਕ ਆ। ਚਲੋ ਜੀ। ਲਓ ਜੀ, ਇੱਧਰ ਆਪਣੇ ਪਕੌੜੇ ਮਿਰਚੀ ਵੜਾ ਬਣ ਕੇ ਰੈਡੀ ਹੋ ਗਿਆ ਵਾ ਤੇ ਹੁਣ ਲੱਗੇ ਮੰਮੀ ਜੀ ਬਾਹਰ ਕੱਢਣ, ਹੈਨਾ?
ਹਾਂ।
ਤਿੰਨ ਹੀ ਪਏ ਵਿੱਚ, ਮੋਟੇ ਹੋ ਗਏ ਨਾ। ਤੇਲ ਨਿਚੋੜ ਦੋ ਹਨਾ ਮੰਮੀ?
ਹਾਂ।
ਲਓ ਜੀ, ਇਹਦੇ ਵਿੱਚ ਰੱਖ ਦੋ ਸਿੱਧੇ ਹੀ ਡਾਇਰੈਕਟ।
ਮੈਂ ਜਰਾ ਕੁ ਤੇਲ ਹੋ ਜੇ ਨਾ।
ਹਾਂ, ਆਪਾਂ ਡਾਇਰੈਕਟ ਆਪਣੀ ਥਾਲੀ ਵਿੱਚ ਸਟਾਈਏ ਹੈਂ। ਤੁਸੀਂ ਸਾਰਿਆਂ ਨੇ ਕਹਿਣਾ ਬਬਲੂ ਨੂੰ ਖਾਣ ਦੀ ਪਈ ਰਹਿੰਦੀ। ਇਹ ਟੇਸਟ ਨਹੀਂ ਕਰਕੇ ਦੱਸਦੇ, ਟੇਸਟ ਮੈਨੂੰ ਆਂਹਦੇ ਕਰ, ਮੈਂ ਵੀ ਕੀ ਕਰ ਸਕਦਾ। ਤੇ ਲਓ ਜੀ, ਹੋ ਗਏ ਬਣ ਕੇ ਰੈਡੀ ਹੋ ਗਏ ਆ ਤੇ ਤੁਸੀਂ ਦੇਖ ਸਕਦੇ ਹੋ ਐ ਹਨਾ, ਐ ਜਿੱਦਾਂ ਚੂਹੇ ਹੁੰਦੇ ਆ।
ਤੇ ਹੁਣ ਇਹਨਾਂ ਨੂੰ ਕੱਟ ਕੇ ਵਿਖਾਈਏ।
ਮੈਂ ਕਹਿੰਦਾ ਆਹ ਤੇ ਚੂਹੇ ਲੱਗਣ ਡਏ ਇੱਧਰੋਂ ਏਦਾਂ।
ਲੱਗਦੇ ਤੇ ਏਦਾਂ ਦੇ ਹੀ ਆ।
ਚਲੋ, ਅੱਛਾ, ਕੱਟਣਾ ਵੀ ਇਹਨਾਂ ਨੂੰ?
ਇਹਨੂੰ ਕੱਟ ਕੇ ਵਿਖਾਉਂਦੇ ਆ ਨਾ।
ਚਲੋ ਜੀ, ਲਓ ਜੀ, ਮਿਰਚੀ ਵੜਾ ਕੱਟ ਦਿੱਤਾ ਜੀ, ਹਨਾ?
ਹਨਾ?
ਹਾਂਜੀ, ਤੇ ਹੁਣ ਟੇਸਟ ਕਰਕੇ ਦੱਸੀਏ ਤੁਹਾਨੂੰ। ਤੇ ਲਓ ਜੀ, ਮਿਰਚੀ ਵੜਾ ਮੰਮੀ ਜੀ ਨੇ ਬਣਾ ਕੇ ਰੈਡੀ ਕਰਤਾ ਵਾ ਤੇ ਹੁਣ ਆਪਾਂ ਇਹਦਾ ਕਰਦੇ ਆਂ ਟੇਸਟ। ਤੇ ਫੂਕ ਫਾਕ ਮਾਰ ਲਈਏ ਚੱਜ ਨਾਲ, ਕਿਉਂਕਿ ਗਰਮ ਬੜੇ ਆ, ਹਨਾ? ਇਹ ਨਾ ਹੋਵੇ ਮੰਮੀ ਜੀ ਇਹਦੇ ਵਿੱਚ ਮਿਰਚ ਜ਼ਿਆਦਾ ਹੋਵੇ।
ਨਹੀਂ, ਮਿਰਚ ਮੈਂ ਪਾਈ ਨਹੀਂ ਨਾ ਵਿੱਚ ਤਾਂ ਹੀ, ਕਿਉਂਕਿ ਥੋੜ੍ਹੀ ਬਹੁਤੀ ਇਹਦੇ ਵਿੱਚ ਵੀ ਹੁੰਦੀ ਐ।
ਮਿਰਚ ਤੇ ਹੈਗੀ ਮੰਮੀ ਜੀ ਇਹਦੇ ਵਿੱਚ ਵੀ।
ਹਨਾ, ਤਾਂ ਕਰਕੇ ਮੈਂ ਪਾਈ ਨਹੀਂ ਮਿਰਚ।
ਖਲੋਇਓ, ਖਲੋਇਓ, ਤੁਹਾਨੂੰ ਟੇਸਟ ਵੀ ਦੱਸਦਾ।
ਸਵਾਦ?
ਯਾਰ, ਟੇਸਟੀ ਆ।
ਤੇ ਆਹ ਵੀ ਓਨਾ ਚਿਰ ਪਾ ਦਾਂ ਵਿੱਚ ਫਿਰ ਮੈਂ, ਹਨਾ, ਪਾ ਲਈਏ।
ਇੰਨਾ ਟੇਸਟੀ ਬਣਿਆ ਨਾ ਯਾਰ, ਸੱਚੀ। ਪਰ ਮਿਰਚ ਵੀ ਬੜੀ ਜੇ ਯਾਰ, ਮੈਂ ਤੇ ਸੋਚਿਆ ਸੀ ਮਿਰਚਾਂ ਵਿੱਚ ਮਿਰਚ ਇੰਨੀ ਨਹੀਂ ਹੋਣੀ।
ਹੁੰਦੀ ਏ ਮਿਰਚ।
ਓਹੋ, ਮਿਰਚ ਬੜੀ ਯਾਰ। ਮੰਮੀ ਜੀ, ਹੁਣ ਫਿਰ ਯਾਰ ਬਹੁਤੀ ਜ਼ਿਆਦਾ ਵਾ, ਇੱਕ ਤੇ ਥੋੜ੍ਹੀ ਹੁੰਦੀ ਨਾ, ਜਿਹੜੀ ਅਸਲੀ ਮਿਰਚ ਹੁੰਦੀ, ਉਹਦੇ ਵਰਗੀ ਮਿਰਚ ਉਹਦੇ ਜਿੰਨੀ ਆ। ਪਰ ਯਾਰ ਟੇਸਟ ਬੜੇ, ਜਿਹੜੇ ਮਿਰਚ ਖਾਣ ਦੇ ਸ਼ੌਕੀਨ ਆ ਨਾ, ਉਹਨਾਂ ਵਾਸਤੇ ਤੇ ਬੈਸਟ ਵਾ, ਠੀਕ ਆ। ਤੇ ਜਰੂਰ ਟਰਾਈ ਕਰਿਓ ਬਣਾ ਕੇ। ਮੰਮੀ ਜੀ, ਸੱਚੀ ਬੜੇ ਟੇਸਟੀ ਆ। ਬਾਕੀ ਮਿਰਚ ਪੂਰੀ ਆ ਹੁਣ।
ਕਿਉਂਕਿ ਬਬਲੂ ਮਿਰਚ ਘੱਟ ਖਾਂਦਾ ਨਾ, ਇਹ ਕਰਕੇ ਇਹਨੂੰ ਜ਼ਿਆਦਾ ਲੱਗਣ ਡਈ ਆ। ਤੇ ਜਿਹੜੇ ਖਾਂਦੇ ਆ ਉਹ ਕੋਈ ਗੱਲ
ਨਹੀਂ। ਨਹੀਂ, ਜਿਹੜੇ ਖਾਂਦੇ ਆ ਉਹਨਾਂ ਨੂੰ ਨਹੀਂ ਇੰਨੀ ਲੱਗਣੀ। ਆਹ ਜਿਹੜੀ ਮਿਰਚ ਨਾ ਇਹਦੇ ਵਿੱਚ, ਉਹ ਸ਼ਿਮਲਾ ਮਿਰਚ ਵਰਗੀ। ਮੰਮੀ ਜੀ, ਸ਼ਿਮਲਾ ਮਿਰਚ ਦੀ ਬਣ ਗਈ, ਇਹ ਵੀ ਉਹੀ ਚੀਜ਼ ਆ?
ਸ਼ਿਮਲਾ ਮਿਰਚ ਹੋਰ ਚੀਜ਼ ਹੁੰਦੀ ਆ ਨਾ।
ਅੱਛਾ।
ਇਹ ਹੋਰ ਚੀਜ਼ ਵਾ, ਪਰ ਸੇਮ ਏਦਾਂ ਦੀ ਹੁੰਦੀ ਆ, ਉਹਦੀ ਗੋਲਾਈ ਦੂਜੀ ਹੁੰਦੀ ਆ, ਪਰ ਉਹ ਚ ਇੰਨੀ ਮਿਰਚ ਨਹੀਂ ਨਾ।
ਇਹਦਾ ਟੇਸਟ ਤੇ ਉਹਦੇ ਵਰਗਾ ਆਉਣ ਡਿਆ।
ਹਾਂ, ਟੇਸਟ ਉਹਦੇ ਵਰਗਾ।
ਤੇ ਯਾਰ ਬਹੁਤ ਟੇਸਟੀ ਆ, ਠੀਕ ਆ। ਚਲੋ ਠੀਕ ਆ ਜੀ, ਜੇ ਤੁਹਾਨੂੰ ਇਹ ਵਾਲਾ ਵਲੌਗ ਵਧੀਆ ਲੱਗਾ ਹੋਊਗਾ, ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਓ ਚੈਨਲ ਨੂੰ। ਤੇ ਮਿਲਦੇ ਆ ਕਿਸੇ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।